ਭਾਈ, ਮੇਰਾ ਨਾਮ ਮਨਜਿੰਦਰ ਸਿੰਘ ਹੈ। ਮੈਂ ਆਪਣੇ ਦਰਸ਼ਨ ਕੋਲ ਕੋ ਥਾਂ ਲਈ ਸੀ ਤੇ ਇਹਨਾਂ ਦਾ ਕਿਤੇ ਕਿਸੇ ਦੇ ਨਾਲ ਪਹਿਲਾਂ ਕੋਈ ਝਗੜਾ ਹੋਊਗਾ, ਇਹਨਾਂ ਸਾਨੂੰ ਦੱਸਿਆ ਨਹੀਂ।
ਕੀ ਗੱਲਬਾਤ? ਹੂੰ।
ਬਾਕੀ ਸਾਡੇ ਕੋਲ ਆਪਣੀ ਰਜਿਸਟਰੀ ਸਾਡੇ ਕੋਲ, ਇੰਤਕਾਲ ਸਾਡੇ ਕੋਲ, ਸਭ ਕੁਝ ਮਾਲਕੀ ਸਾਡੇ ਕੋਲ ਆ, ਤੇ ਸਾਨੂੰ ਫਿਰ ਵੀ ਆਪਣੇ ਤੰਗ ਕੀਤਾ ਜਾ ਰਿਹਾ। ਜੋ ਵੀ ਹੈਗਾ ਝਗੜਾ ਉਹ ਇਹਨਾਂ ਦੇ ਨਾਲ, ਦਰਸ਼ਨ ਕੋਲ ਆ ਮਕਾਨ ਉਹਨਾਂ ਦਾ, ਤੇ ਉਹ- ਉਹਨਾਂ ਦਾ ਮਕਾਨ ਆ, ਤੇ ਜੋ ਵੀ ਹੈਗਾ ਉਹਨਾਂ ਦੇ ਨਾਲ ਲੈਣ ਦੇਣ ਕਰਨਾ ਚਾਹੀਦਾ ਸੀ, ਪਰ ਸਾਡਾ ਮਕਾਨ ਵਿਹਲਾ ਕਰਾ ਕੇ ਗਾਹ ਕੀਤਾ।
ਕਿੰਨੇ ਸਾਲ ਤੋਂ ਇੱਥੇ ਰਹਿ ਰਹੇ? ਕਿੰਨਾ ਵੇਲਾ ਕਰਾਇਆ?
ਸਾਢੇ ਚੌਵੀ ਲੱਖ ਦਾ ਲਿਆ।
ਕਿ- ਕਦੋਂ ਦਾ ਲਿਆ ਤੁਸੀਂ?
ਸਾਹੇ ਸਾਨੂੰ ਤਿੰਨ ਸਾਲ ਹੋ ਚਲੇ।
ਤਿੰਨ ਸਾਲ ਤੋਂ ਰਹਿ ਰਹੇ ਹੋ?
ਹਾਂਜੀ।
ਅੱਛਾ, ਰਜਿਸਟਰੀ ਕਿਹਦੇ ਨਾਂ ਤੇ ਹੈ?
ਮੇਰੇ ਨਾਂ ਤੇ।
ਅੱਛਾ ਜੀ, ਹੁਣ ਕਿੰਨੇ ਕੌਣ ਆਇਆ ਸੀਗਾ?
ਪੁਲਿਸ ਵਾਲੇ ਆਏ ਸੀ ਜੀ, ਕਹਿੰਦੇ ਜੀ ਕੋਰਟ ਦੇ ਵਿੱਚੋਂ ਆਏ ਆ ਆਰਡਰ ਲੈ ਕੇ ਜੀ, ਸਰ ਵਿਹਲਾ ਕਰਨਾ। ਕਹਿੰਦੇ ਜੋ ਵੀ ਗੱਲ ਕਰਨੀ ਕੋ- ਕੋਰਟ ਦੇ ਵਿੱਚ ਕਰੋ।
ਹੂੰ।
ਤੇ ਪਰ ਇਹ ਵੀ ਰਜਿਸਟਰੀ ਸਾਡੇ ਨਾਲ ਸੀ, ਇੰਤਕਾਲ ਸਾਡੇ ਨਾਂ ਤੇ, ਸਭ ਕੁਝ ਬੋਲਦਾ, ਫਿਰ ਵੀ ਸਾਨੂੰ ਤੰਗ ਕਰਕੇ ਗਾਹ ਗਏ, ਸਾਨੂੰ ਬੇਘਰ ਕਰਕੇ ਗਾਹ ਗਏ।
ਹੂੰ, ਹੁਣ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਵੀ ਬਸ ਮੈਨੂੰ ਇਨਸਾਫ ਦਿਵਾਇਆ ਜਾਵੇ।
ਹੂੰ, ਤੇਰੇ ਨਾਂ ਤੇ?
ਹਾਂਜੀ।
ਕਦੋਂ ਦੀ ਹੋਈ ਰਜਿਸਟਰੀ?
ਰਜਿਸਟਰੀ ਆਪਣੀ ਅਸੀਂ ਕ- ਤੁਹਾਨੂੰ ਦੱਸਿਆ ਤਿੰਨ ਸਾਲ ਹੋ ਗਏ।
ਕਿੰਨੇ ਸਾਲ, ਕਿੰਨੇ ਪੈਸਿਆਂ ਦੀ ਹੋਈ?
ਸ- ਸਾ- ਸਾਢੇ ਚੌਵੀ ਲੱਖ ਦਾ ਮਕਾਨ ਲਿਆ।
ਅੱਛਾ ਜੀ, ਸਾਢੇ ਚੌਵੀ ਲੱਖ ਦਾ। ਕਿ- ਕਿਹਨੂੰ ਪੈਸੇ ਦਿੱਤੇ ਸੀ?
ਦਰਸ਼ਨ ਕੌਰ ਆ, ਸਭ ਨੇ ਘਰ ਆ ਉਹਨਾਂ ਦਾ।
ਓਏ, ਤੁਹਾਨੂੰ ਕੋਈ ਕੋਰਟ ਵੱਲੋਂ ਕੋਈ ਨੋਟਿਸ ਵਗੈਰਾ ਜਾਂ ਕੁਝ ਆਇਆ ਸੀ ਭਾਜੀ?
ਠੀਕ ਹੈ।
ਉਹ ਆਪਣੇ ਇਹਨਾਂ ਨੂੰ ਆਇਆ ਹੋਊਗਾ, ਪਹਿਲਾਂ ਆਇਆ ਹੋਊਗਾ ਤੇ ਇਹਨਾਂ ਨੂੰ ਪਤਾ ਹੋਊਗਾ, ਇਹਨਾਂ ਨੂੰ ਵਿਖਾਇਆ ਵੀ ਸੀ ਇੱਕ ਵਾਰੀ।
ਹੂੰ।
ਮੈਂ ਵੀ ਆ ਕਹਿੰਦੇ ਕਿ ਤੈਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਹਿੰਦੇ ਜੋ ਵੀ ਹੋਊ ਅਸੀਂ ਆਪੇ ਨਿਬੜ ਲਾਂਗੇ, ਤੈਨੂੰ ਅਸੀਂ ਆਪ ਮਕਾਨ ਦੇਵਾਂਗੇ ਜਾਂ ਕੁਛ ਕਰਕੇ ਦੇਵਾਂਗੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਭਾਜੀ?
ਅਸੀਂ ਇਹ ਕਹਿੰਦੇ ਵੀ ਬਸ ਸਾਨੂੰ ਵੀ ਇਹ ਜਿਹੜੇ ਜਿਹਨਾਂ ਕੋਲ ਅਸੀਂ ਲਿਆ ਵਾ, ਝਗੜਾ ਇਹਨਾਂ ਦਾ ਵਾ, ਜਾਂ ਤਾਂ ਸਾਨੂੰ ਆਪਣੇ ਮਕਾਨ ਦੇਣ ਤੇ ਜਾਂ ਸਾਨੂੰ ਆਪਣੇ ਰਹਿਣ ਨੂੰ ਜਗ੍ਹਾ ਦੇ, ਸਾਨੂੰ ਵੀ ਸਾਡੇ ਨਾਂ ਦੇ ਕਰ- ਕਰਨ ਜਗ੍ਹਾ।
ਜਦੋਂ ਕੋਈ ਪੁਲਿਸ ਵਾਲੇ ਆਈ ਉਦੋਂ ਤੁਸੀਂ ਕਿਹਾ ਨਹੀਂ ਵੀ ਇਹ ਗੱਲ ਕੀ?
ਸਭ ਕੁਝ ਕਿਹਾ ਭਾਜੀ।
ਹੁਣ ਕੀ ਕਹਿੰਦੇ ਹੋ?
ਉਹ ਉਹ ਕਹਿੰਦੇ ਜੋ ਕੋਰਟ 'ਚ ਜਾਓ।
ਨਾਲ ਇਹਨੂੰ ਜਾਣਾ ਪੈਣਾ ਤੇ ਮਾਲਕੀ ਮਾਲਕੀ ਮੇਰੀ ਤਾਂ ਹੈਗੀ ਨਹੀਂ, ਮੈਂ ਤਾਂ ਵੇਚ ਕੇ ਸਮਾਨ ਤਾਂ ਖਾਓ ਨਾ ਮੇਰਾ। ਉਹਨਾਂ ਮਾਲਕੀ ਹੁਣ ਮੇਰੀ ਤਾਂ ਹੈਗੀ ਨਹੀਂ। ਜਦੋਂ ਉਦੋਂ ਤੇਰੇ ਕੋਲ ਮੈਂ ਇੰਨਾ ਬੂਹਾ ਭੰਨਿਆ ਨੀ, ਉਦੋਂ ਮੇਰੇ ਨਾਲ ਜਾਨੋ ਬੂਹਾ ਖੋਲ ਜਾਨੋ।
ਮੈਂ ਤੁਹਾਡੇ ਨਾਲ ਗਿਆ ਵਾ, ਸਭ ਕੁਝ ਸਭ ਕੁਝ ਕਿਹਾ ਮੈਂ, ਵਕੀਲ ਕੀਤਾ, ਵਕੀਲ ਕੀਤਾ ਤੁਹਾਡੇ ਕਹਿਣ ਤੇ ਮੈਂ ਉਹ ਚਲਾਕ ਨਹੀਂ ਬੰਦਾ ਮੈਂ ਹਕੀਕਤ ਕਹਿ ਰਿਹਾ।
ਐਵੇਂ ਨਾ ਜ਼ਿਆਦਾ ਤੂੰ ਚਲਾਕ ਨਾ ਬਣ ਤੂੰ। ਇੰਨਾ ਮੈਂ ਤੇਰੇ ਨਾਲ ਤਰਲੇ ਮਾਰਦੀ ਨਹੀਂ। ਚੱਲ।
ਕੋਈ ਥਾਂ ਤੇ ਕੋਈ ਲੋਨ ਨਹੀਂਗਾ, ਕੋਈ ਉਹਦੇ ਤੇ ਥਾਂ ਦੇ ਤੇ ਤੇਰੇ ਤੇ ਕੋਈ ਬਾਕੀ ਭਾਰ ਨਹੀਂਗਾ। ਠੀਕ ਆ, ਸਾਡਾ ਦੇਣ ਲੈਣ, ਮੈਂ ਜਿਉਂਦੀ ਬੈਠੀ, ਮੈਂ ਮਰੀ ਨੀ ਗੀ। ਮੈਂ ਕੋਰਟ 'ਚ ਭੁਗਤ ਕੇ ਆਈ ਤਰੀਕ, ਮੈਨੂੰ ਤਾਂ ਪੰਜ ਪੰਜ ਤਰੀਕ ਭੁਗਤੀ ਹੈ, ਮੈਨੂੰ ਅਠਾਈ ਤਰੀਕ ਦਿੱਤੀ। ਦਰਸ਼ਨ ਕੌਰ।
ਇਹ ਕੀ ਗੱਲਬਾਤ ਹੋਈ ਜਿਹੜਾ ਇਹਨਾਂ ਦਾ ਝਗੜਾ ਸੀਗਾ ਜਗ੍ਹਾ ਦਾ, ਉਹ ਕੀ ਗੱਲਬਾਤ ਜੀ, ਦੱਸਿਓ ਮਾੜਾ ਜਿਹਾ।
ਨਹੀਂ, ਇਹਨਾਂ ਦਾ ਕੋਈ ਝਗੜਾ ਨਹੀਂ ਸੀ ਵੀਰੇ।
ਹਾਂਜੀ।
ਮੇਰੇ ਬੇਟੇ ਦਾ ਕਤਲ ਹੋਇਆ ਸੀ ਤੇ ਕਿ ਦੋ ਹਜ਼ਾਰ ਸੱਤ ਚ।
ਅੱਛਾ ਜੀ।
ਤੇ ਉੱਥੋਂ ਇਹਨਾਂ ਨੇ ਕਤਲ ਕਰਕੇ ਮੇਰੇ ਬੇਟੇ ਦਾ, ਤੇ ਉੱਥੇ ਪਹਿਲੋਂ ਇਹ ਭਗੌੜੇ ਹੋ ਗਏ ਮੇਰਾ ਜੇਠ ਜਠਾਣੀ, ਫਿਰ ਇਹ ਦੋ ਸਾਲ ਬਾਅਦ ਫੜੇ ਗਏ।
ਹੂੰ। ਹੂੰ। ਹੂੰ।
ਦੋ ਸਾਲ ਬਾਅਦ ਮੇਰਾ ਜੇਠ ਜਿਹੜਾ ਡਲਹੌਜ਼ੀਓਂ ਫੜਿਆ ਗਿਆ, ਮੇਰੀ ਜਠਾਣੀ ਜਿਹੜੀ ਅਨੰਦਪੁਰ ਸਾਹਿਬ ਤੋਂ ਫੜੀ ਗਈ।
ਅੱਛਾ ਜੀ।
ਤੋਮਰ ਪ੍ਰਤਾਪ ਸਾਹਿਬ ਨੇ ਪਰਚਾ ਕੱਟਿਆ ਸੀ, ਫਾਈਨਲ ਕੀਤਾ ਸੀ ਇਹਨਾਂ ਦਾ।
ਅੱਛਾ ਜੀ।
ਨਕਵਾਰੀਆਂ ਲੱਗ ਕੇ ਪਰਚਾ ਫਾਈਨਲ ਹੋਇਆ ਆ।
ਅੱਛਾ ਜੀ।
ਬਾਅਦ ਵਿੱਚ ਮੈਂ ਇਸ ਤਰ੍ਹਾਂ ਹੀ ਸੜ ਗਈ, ਸੜ ਗਈ ਮੈਂ।
ਇਹ ਕਿਹੜੀ ਜਗ੍ਹਾ ਤੁਸੀਂ ਇਹਨਾਂ ਨੂੰ ਲਿਖ ਕੇ ਦਿੱਤੀ ਹੈ, ਦਰਸ਼ਨ ਕੌਰ ਪਤਨੀ ਦਿਲਬਾਗ ਸਿੰਘ?
ਹਾਂਜੀ।
ਹਾਂਜੀ, ਤੁਸੀਂ ਇਹਨਾਂ ਨੂੰ ਰਜਿਸਟਰ ਕਰਕੇ ਦਿੱਤੀ ਸੀ ਉਹ ਵਾਲੀ ਜਗ੍ਹਾ?
ਹਾਂ- ਹਾਂਜੀ ਹਾਂਜੀ।
ਤੇ ਹੁਣ ਗੱਲ ਕੀ ਹੋਈ ਜਿਹੜਾ ਹਾਈ ਕੋਰਟ ਵੱਲੋਂ
ਹਾਈ ਕੋਰਟ ਤੋਂ ਗੱਲ ਇਹ ਹੋਈ ਆ ਕਿ ਜਦੋਂ ਮੈਂ ਸੜ ਗਈ ਸਾਂ ਤੇ ਮੈਂ ਤਰੀਕ ਤੇ ਨਹੀਂ ਜਾ ਸਕੀ।
ਹੂੰ।
ਤਰੀਕ ਤੇ ਨਹੀਂ ਜਾ ਸਕੀ, ਮੈਂ ਸੜੀ ਕਰਕੇ ਕੱਪੜੇ ਨਹੀਂ ਸੀ ਗਲ ਪੈਂਦੇ, ਦੋ ਸਾਲ ਮੈਂ ਜਾ ਨਹੀਂ ਸਕੀ ਕੋਰਟ ਦੇ ਵਿੱਚ।
ਹੂੰ।
ਤੇ ਉਹਦੇ ਵਿੱਚ ਇਹ ਦੇ ਲੈ ਕੇ ਬਰੀ ਹੋ ਗਈ।
ਜਗ੍ਹਾ ਦਾ ਕੀ ਮਸਲਾ ਜੀ ਵਿੱਚ?
ਜਗ੍ਹਾ ਦਾ ਤੁਹਾਨੂੰ ਉਹੀ ਦੱਸਣ ਡਈ ਆ। ਉਹਦੇ ਚੋਂ ਇਹਨਾਂ ਨੇ ਬਾਅਦ ਵਿੱਚ ਕੋਈ ਇਹਨਾਂ ਨੇ ਕੋਰਟ ਇਹਨਾਂ ਨੇ ਦਾਵਾ ਪਾ ਦਿੱਤਾ ਸਾਡੇ ਤੇ।
ਅਸਲ ਜਗ੍ਹਾ ਇਹ ਤੁਹਾਡੀ ਨਹੀਂ ਸੀ ਜਿਹੜੀ ਇਹਨਾਂ ਨੂੰ ਵੇਚੀ ਹੈ?
ਹਾਂਜੀ। ਨਹੀਂ, ਸਾਡੀ ਇਹ ਜਗ੍ਹਾ। ਅਸੀਂ ਪਲਾਟ ਮੁੱਲ ਲੈ ਕੇ ਇਹ ਜਗ੍ਹਾ ਬਣਾਈ ਸੀ। ਸਾਨੂੰ ਇਹਨਾਂ ਨੇ ਘਰ ਦੇ ਵਿੱਚੋਂ ਮੇਰੇ ਸਹੁਰੇ ਪਰਿਵਾਰ ਨੇ ਕੱਢ ਦਿੱਤਾ ਸੀ।
ਅੱਛਾ ਜੀ।
ਅਸੀਂ ਇਹ ਆਪਦਾ ਪੈਸਾ ਧੇਲਾ ਰਿਸ਼ਤੇਦਾਰਾਂ ਤੋਂ ਇਕੱਠਾ ਕਰਕੇ ਅਸੀਂ ਪਲਾਟ ਲਿਆ ਹੈ। ਪਲਾਟ ਲੈ ਕੇ ਅਸੀਂ ਇਹ ਜਗ੍ਹਾ ਬਣਾ ਕੇ ਤੇ ਫਿਰ ਸਾਡਾ ਕੋਈ ਦੇਣ ਲੈਣ ਸੀ ਤੇ ਸਾਡਾ ਕਲੀਅਰ ਨਹੀਂ ਸੀ ਹੁੰਦਾ। ਅਸੀਂ ਉਹ ਵੇਚ ਕੇ ਜਗ੍ਹਾ ਆਪਦਾ ਦੇਣਾ ਲੈਣਾ ਲਾ ਲਿਆ।
ਅੱਛਾ ਜੀ। ਤੇ ਕਿਹੜੋ ਅਹ, ਵੇਚੀ ਤੁਸੀਂ ਉਹਨਾਂ ਨੂੰ ਪੈਸੇ ਦੇਤੇ ਕਿੰਨਾ ਨਾਲ ਦੇਣਾ ਲੈਣਾ ਸੀ?
ਹਾਂ, ਦੇਣ ਲੈਣ ਸੀ ਆਪਣਾ ਕਰਜ਼ਾ ਲਾ ਕੇ।
ਤੇ ਹੁਣ ਕਾਹਦੀ ਗੱਲੋਂ ਮਸਲਾ ਹੱਲ ਹੋਇਆ?
ਹੁਣ ਇਹਨਾਂ ਨਾਲ ਕੋਈ ਨਹੀਂ ਸੀ ਸਾਡਾ। ਉਹਨਾਂ ਨੇ ਕੋਈ ਸਾਨੂੰ ਕੋਰਟ ਦੇ ਵਿੱਚ ਦੋ ਲੱਖ ਤੇ ਇੱਕ ਹਜ਼ਾਰ ਦਾ ਜੁਰਮਾਨਾ ਪਾਇਆ ਸੀ।
ਕਿੰਨਾ ਨੇ ਪਾਇਆ ਜੀ?
ਮੇਰੇ ਕੋਰਟ ਨੇ ਪਾਇਆ ਸੀ, ਮੇਰੀ ਜੇਠ ਜਠਾਣੀ ਵੱਲੋਂ।
ਅੱਛਾ ਜੀ।
ਤੇ ਅਸੀਂ ਸਾਨੂੰ ਪਤਾ ਨਹੀਂ ਲੱਗਾ, ਅਸੀਂ ਉਹ ਜਗ੍ਹਾ ਛੱਡ ਕੇ ਅਸੀਂ ਹੋਰ ਕਿਤੇ ਆ ਗਏ। ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਮੇਰੇ ਸਹੁਰੇ ਪਰਿਵਾਰ ਨੂੰ, ਪਰ ਮੈਨੂੰ ਕਿਸੇ ਨੇ ਅਲਰਟ ਨਹੀਂ ਕੀਤਾ, ਮੇਰੇ ਕੋਲ ਕੋਈ ਨਹੀਂ ਆਇਆ। ਮੇਰੇ ਕੋਲ ਪਿਛਲੇ ਸਾਲ ਆਏ ਨੇ, ਜਦ ਕਿ ਜਗ੍ਹਾ ਵੇਚੀ ਨੂੰ ਮੈਨੂੰ ਤਿੰਨ ਸਾਲ ਹੋ ਚੱਲੇ ਆ।
ਕਿੰਨੇ ਦੀ ਜਗ੍ਹਾ ਵੇਚੀ ਸੀ?
ਹਾਂਜੀ।
ਕਿੰਨੇ ਦੀ ਜਗ੍ਹਾ ਵੇਚੀ ਸੀ?
ਚੌਵੀ ਦੀ।
ਚੌਵੀ ਲੱਖ ਦੀ?
ਸਾਢੇ ਚੌਵੀ।
ਅੱਛਾ, ਸ- ਅਹ, ਉਹ ਤੁਹਾਡੇ ਕੋਲ ਆਣਾ ਤੇ ਫਿਰ ਇਹਨਾਂ ਦਾ ਕੀ ਹੋਣਾ? ਇਹਨਾਂ ਨੇ ਤੇ ਫਿਰ ਇਹਨਾਂ ਨੂੰ ਕਾਹਦੀ ਗੱਲੋਂ ਤੰਗ ਕੀਤਾ ਜਾਂਦਾ?
ਇਹਨਾਂ ਦਾ ਕੋਈ ਦੇਣ ਲੈਣ ਨਹੀਂ ਵਿਚਾਰਿਆਂ ਦਾ। ਇਹ ਆਪਦੇ ਇਹਨਾਂ ਨੂੰ ਇਹਨਾਂ ਨੂੰ ਉਹਨਾਂ ਨੇ ਕੋਰਟ ਦੇ ਅੰਦਰ ਨਾ ਕਿਰਾਏਦਾਰ ਠਹਿਰਾ ਦਿੱਤਾ।
ਅੱਛਾ ਜੀ।
ਉਹ ਕਹਿੰਦੇ ਨੇ ਵੀ ਇਹ ਕਿਰਾਏਦਾਰ ਆ, ਮਕਾਨ ਮਾਲਕ ਨਹੀਂ ਹੈਗਾ। ਪਰ ਮੈਂ ਕਹਿੰਨੀ ਆ ਕਿ ਇਹ ਮਕਾਨ ਮਾਲਕ ਆ, ਅਸੀਂ ਜਗ੍ਹਾ ਇਹਨੂੰ ਸੇਲ ਕੀਤੀ ਆ ਪੈਸੇ ਲੈ ਕੇ।
ਹੂੰ। ਤੇ ਜਦ ਇਹਨਾਂ ਨੇ ਰਜਿਸਟਰੀ ਤੁਹਾਡੇ ਕੋਲ ਕਰਾ ਲਈ ਹੈ ਤੇ ਫਿਰ ਮਕਾਨ ਮਾਲਕ ਕਿਹਦੀ ਗੱਲੋਂ ਕਰਾਇਆ ਗਿਆ? ਤੁਹਾਡੇ ਵੱਲੋਂ ਕਿਹਾ ਗਿਆ ਸੀ ਜਾਂ ਕਿੱਦਾਂ ਕਿਹਾ?
ਨਹੀਂ ਨਹੀਂ, ਸਾਡੇ ਵੱਲੋਂ ਕੁਝ ਨਹੀਂ ਕਿਹਾ ਗਿਆ। ਉਹੀ ਜੇਠ ਜਠਾਣੀ ਮੇਰਾ ਅੰਦਰ ਸ਼ੋਅ ਕਰੀ ਜਾਂਦਾ ਵੀ ਇਹ ਕਿਰਾਏਦਾਰ ਆ, ਪਰ ਇਹ ਕਿਰਾਏਦਾਰ ਨਹੀਂ। ਮੈਂ ਬਾਰ-ਬਾਰ ਮੈਂ ਪੁਲਿਸ ਵਾਲਿਆਂ ਨੂੰ ਵੀ ਜਾ ਕੇ ਕਹਿ ਕੇ ਆਈ ਆ ਵੀ ਇਹ ਕਿਰਾਏਦਾਰ ਨਹੀਂ ਗਾ, ਇਹਨੇ ਮੇਰੇ ਕੋਲੋਂ ਮੁੱਲ ਖਰੀਦਿਆ।
ਹੂੰ, ਠੀਕ ਹੈ ਜੀ।
ਹਾਂਜੀ, ਲੈਣ ਦੀ ਗੱਲ ਆ ਮੇਰੇ ਜੇਠ ਜਠਾਣੀ ਦੀ, ਮੇਰੇ ਨਾਲ ਗੱਲ ਕਰਨ। ਮੈਂ ਜਿਉਂਦੀ ਜਾਗਦੀ ਉਸੇ ਗਲੀ ਦੇ ਵਿੱਚ ਬੈਠੀ ਆ, ਮੈਂ ਬਾਹਰ ਨਹੀਂ ਗਈ, ਮੈਂ ਪਾਸੇ ਨਹੀਂ ਕਿਤੇ ਭੱਜੀ।
ਠੀਕ ਹੈ।